ਪੂਰੇ ਹੈਵੀ ਚ ਵੇਟ ਲੱਗੇ ਹੋਏ ਨੇ।
ਹਾਂਜੀ ਹਾਂਜੀ।
ਘੈਂਟ ਸੱਜਣ ਦੇ ਲਵਾਏ ਹੋਏ ਆ। ਨਗਦ ਕੈਸ਼। ਇਹਦਾ ਨੰਬਰ ਹੈਗਾ ਪੀ ਬੀ ਅਠਾਈ, ਮਲੇਰਕੋਟਲੇ ਦਾ ਨੰਬਰ ਹੈ ਜੀ।
ਮਲੇਰਕੋਟਲਾ ਨੰਬਰ।
ਕੰਡੀਸ਼ਨ ਤੇ ਸਾਰਾ ਓਰੀਜਨਲ ਹੈ?
ਸਾਰਾ ਹੀ ਸਾਰਾ, ਕਿਤੇ ਕਲਮ ਤੱਕ ਵੀ ਨਹੀਂ, ਕਿਤੇ ਕਲੱਚ ਵੀ ਨਹੀਂ ਖੁੱਲਿਆ ਜੀ ਇਹਦਾ।
ਤੇਈ ਮਾਡਲ ਹੈ। ਚੱਲ ਕਿੰਨਾ ਕੁ ਗਿਆ ਹੁਣ ਤੱਕ? ਚਾਰੇ ਟਾਇਰ ਨਾਲ ਦੇ ਨੇ ਤੇ ਸੋਲਾਂ ਦੇ ਟਾਇਰਾਂ ਚ ਨਾ ਜੀ?
ਸੋਲਾਂ ਟਾਇਰਾਂ 'ਚ।
ਇਹਦੇ ਆ ਵੇਟ ਤਾਂ ਆਉਂਦੇ ਨਹੀਂ ਕੰਪਨੀ ਵੱਲੋਂ?
ਇਹ ਲਵਾਏ ਤੀ ਮੁੰਡਾ ਸ਼ੌਂਕੀ ਤੀ ਆ, ਸਾਰਾ ਸਿਸਟਮ ਸਿਸਟਮ ਵੇਟ ਬੂਟ ਸਾਰਾ ਕੁਝ ਲਵਾਇਆ ਤੀ ਜਿਹਨੇ।
ਅੱਛਾ, ਧਰਮੇ ਕੰਡੀਸ਼ਨ ਇਹਦੀ ਵੀ ਸਾਰੀ ਓਰੀਜਨਲ ਹੈ?
ਇਹ ਵੀ ਓਕੇ। ਹਾਂ, ਇਹ ਮੇਰੇ ਪਿੰਡ ਦੇ ਵਿੱਚ ਨਾਮ ਹੈ ਜੀ।
ਅਸੀਂ ਇੱਥੇ ਸੇਖੇ ਚ ਕਿੰਨੀ ਕੁ ਖੇਤੀ ਕਰਦੇ ਨੇ ਤੁਹਾਡੇ ਪਿੰਡ ਵਾਲੇ ਇਹਦੇ ਨਾਲ?
ਹਾਂਜੀ ਹਾਂਜੀ, ਪੂਰਾ ਇਹ ਇਹ ਤਾਂ ਸਾਰੀ ਅੱਠ ਨੌਂ ਕਿੱਲੇ ਖੇਤੀ ਹੈ ਜੀ। ਹਾਂਜੀ ਹਾਂਜੀ ਹਾਂਜੀ।
ਅੱਛਾ, ਬਸ ਠੀਕ ਆ ਫਿਰ ਤਾਂ। ਫਿਰ ਤਾਂ ਚਾਰੇ ਟਾਇਰ ਵੀ ਇਹਦੇ ਨਾਲ ਦੇ ਨੇ।
ਚਾਰੇ ਟਾਇਰ ਨਾਲ ਦੇ ਨੇ ਜੀ, ਚੰਗਾ ਟਰੈਕਟਰ ਹੈ ਜੀ, ਸੋਹਣਾ।
ਹੂੰ ਧਰਮੇ ਰਿਮਾਂ ਦਾ ਕਰਵਾਈ ਚੈੱਕ, ਮਗਰਾਟਾਂ ਦਾ ਕਰਵਾ।
ਡਬਲ ਡਿਸਟ੍ਰੀਬਿਊਟਰ ਹੈ, ਡਬਲ ਹੀ ਹੈ ਜੀ। ਇਹ ਦੋ ਹਜ਼ਾਰ ਨੌਂ ਮਾਡਲ ਹੈ ਜੀ, ਥ੍ਰੀ ਸਪੀਡ ਹੋਇਆ ਪਿਆ ਜੀ।
ਹੂੰ ਅੱਛਾ, ਤਿੰਨ ਸਪੀਡ ਹੋਇਆ ਹੋਇਆ, ਟੈਂਕੀ ਵਾਲਾ ਬੰਪਰ ਲੱਗਿਆ ਹੋਇਆ ਇਹਦੇ ਹਨਾ?
ਹਾਂਜੀ ਹਾਂਜੀ। ਟੈਂਕੀ ਵਾਲਾ ਟੈਂਕੀ ਟੂੰਕੀ ਸਿਸਟਮ ਸਾਰਾ ਸਿਸਟਮ ਨਾਲ ਹੈ ਜੀ।
ਓਕੇ।
ਤੇ ਸਾਰਾ ਜਿਹੜਾ ਕੰਮ ਹੋਇਆ ਲਿਫਟ ਦਾ, ਡਬਲ ਡਬਲ ਪੰਪ ਜਿਹੜਾ ਹੁਣੀ ਲਵਾਈ ਹੈ, ਪੰਜ ਛੇ ਦਿਨ ਹੋਏ ਨੇ।
ਅੱਛਾ,
ਹਾਂ ਜੀ, ਇਹ ਤਾਂ ਸਾਡਾ ਵਾਹੀ ਤੇ ਘਰ ਰੱਖਿਆ ਹੋਇਆ ਜੀ।
ਅਸੀਂ ਆਪਣੀ ਬਾਹੀ ਤੇ ਚੱਲ ਰਿਹਾ।
ਹਾਂ ਜੀ, ਇਹ ਤਾਂ ਵਾਹੀ ਤੇ। ਹਾਂ ਜੀ, ਆਹ ਦੇਖੋ ਡਬਲ ਦੋਨੇ ਪੰਪ ਹੁਣ ਲਵਾਏ ਨੇ ਜੀ।
ਹੂੰ ਓਕੇ।
ਸਾਰੇ ਦੇ ਨਾਲ ਬਿੱਲ ਦੇਵਾਂਗੇ। ਚੌਕੜਾ ਨਵਾਂ ਜੋ ਸਿਸਟਮ ਹੈ, ਡਬਲ ਡਿਸਟ੍ਰੀਬਿਊਟਰ ਹੈ, ਥ੍ਰੀ ਸਪੀਡ ਹੋਇਆ ਜੀ।
ਹਾਂ,
ਇਹ ਜੀ ਇਹ ਤਾਂ ਬੰਦਾ ਚਾਹੇ ਕੋਈ ਤਿੰਨ ਦਿਹਾੜੀਆਂ ਵਾਹ ਕੇ ਲੈ ਜੇ ਟਰੈਕਟਰ, ਸਾਨੂੰ ਇੰਨੀ ਮੰਨ ਇਹਦਾ ਘਰੇ ਹੈ ਘਰੇ ਜੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਇਹ ਵੈਸੇ ਵਾਹੀ ਤੇ ਰੱਖਿਆ ਹੋਇਆ ਜੀ ਸਪੈਸ਼ਲ ਇਹ ਤਾਂ ਹੁਣੀ।
ਹੂੰ ਓਕੇ ਓਕੇ। ਚਲ ਹੁਣ ਦੇਖਦੇ ਕਿਹੜਾ ਭਾਗਾਂ ਵਾਲੇ ਦੇ ਨਾਲ ਖੇਤੀ ਕਰਦਾ ਜਾ ਕੇ, ਹਨਾ।
ਹਾਂਜੀ ਹਾਂਜੀ।
ਲੈ ਮਿੱਤਰੋ, ਜੇ ਘੈਂਟ ਟਰੈਕਟਰ ਲੈਣੇ ਆ ਨਾ, ਅੱਜ ਤਿੰਨ ਟਰੈਕਟਰ ਤੁਹਾਡੇ ਵਾਸਤੇ ਹੋਰ ਲੱਭ ਲਿਆਂਦੇ। ਇੱਕ ਵੀਡੀਓ ਕੀਤੀ ਤੀ ਇਸੇ ਪਿੰਡ ਦੇ ਵਿੱਚ, ਇਸੇ ਘਰੇ ਤੇ ਇਸੇ ਜਗ੍ਹਾ ਤੇ। ਮਿੱਤਰੋ ਦੁਬਾਰਾ ਫੇਰ ਅੱਜ ਨਾ ਪਿੰਡ ਸੇਖੇ ਦੇ ਵਿੱਚ ਆਇਆ, ਬਾਈ ਜਸਪਾਲ ਸਿੰਘ ਦੇ ਘਰੇ ਆਇਆ। ਟਰੈਕਟਰ ਉਹਦੇ ਵੀ ਤਿੰਨੇ ਸੀ, ਜਿਹੜੇ ਤੇ ਟਰੈਕਟਰਾਂ ਦੀ ਵੀਡੀਓ ਕੀਤੀ ਸੀ ਉਹ ਟਰੈਕਟਰ ਸ਼ਾਮ ਤੱਕ ਹੀ ਤਿੰਨੇ ਵਿਕ ਗਏ ਸੀ, ਪਰ ਤਿੰਨ ਟਰੈਕਟਰ ਅੱਜ ਹੋਰ ਲਿਆਇਆ। ਤਿੰਨਾਂ ਦੇ ਪੰਜਾਬ ਦੇ ਨੰਬਰ ਨੇ ਜਾਂ ਕਿੱਥੋਂ ਦੇ ਨੇ, ਕੀ ਗੱਲਬਾਤ, ਉਹ ਸਾਰੀ ਡਿਟੇਲ ਨਾ ਆਪਾਂ ਬਾਈ ਤੋਂ ਪੁੱਛਾਂਗੇ ਵੀ ਕਿਹੜਾ ਟਰੈਕਟਰ ਕੀ ਰੇਟ ਦੇ ਵਿੱਚ ਦੇਣਾ, ਕਿੰਨਾ ਕੁ ਚੱਲਿਆ ਹੋਇਆ ਹਨਾ, ਕਿੱਥੋਂ ਦਾ ਨੰਬਰ ਹੋਊ, ਕਿੰਨੇ ਕੁ ਪੈਸੇ ਟਾਇਰ ਹੋਣਗੇ, ਚੱਲ ਚਲਾਵੇ ਦਾ ਕਿਵੇਂ ਆ, ਸਾਰੀ ਗੱਲ ਕਰਾਂਗੇ। ਪਹਿਲਾਂ ਸਵਾਗਤ ਕਰ ਲਈਏ। ਸਤਿ ਸ੍ਰੀ ਅਕਾਲ ਵੀਰੇ, ਕਿਵੇਂ ਜਸਪਾਲ?
ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਜੀ। ਹਾਂਜੀ ਹਾਂਜੀ ਹਾਂਜੀ।
ਜਿਹੜੀ ਪਹਿਲਾਂ ਆਪਾਂ ਵੀਡੀਓ ਪਾ ਕੇ ਗਏ ਸੀਗੇ, ਟਰੈਕਟਰ ਸਾਹਮਣੇ ਵਿਕ ਗਈ ਸੀ ਤੰਨੇ।
ਸਾਹਮਣੇ ਸਾਡਾ ਗਾਹ ਪਤਾ ਜੜਦਾ ਬੇਟਾ ਤੇ ਬੇਟਾ ਦੋ ਫੋਨ ਦੀ, ਦੋਨੇ ਫੋਨ ਤੇ ਮੈਂ ਰੋਟੀ ਨਹੀਂ ਖਾਣ ਦਿੰਦੇ।
ਹਾਂ, ਅੱਛਾ ਜੀ,
ਹੂੰ, ਕਿਰਪਾ ਮਹਾਰਾਜ ਦੀ ਬਹੁਤ ਹੋਈ।
ਚਲੋ
ਚਲੋ ਐਂ ਚੰਗੀ ਚੀਜ਼ ਨੂੰ ਚੰਗੇ ਬੰਦੇ ਮਿਲਣਾ, ਚੰਗੀ ਚੀਜ਼ ਸਾਰਾ ਕੁਝ ਵਧੀਆ ਬਣ ਜਾਂਦਾ।
ਹਾਂ ਸਹੀ ਗੱਲ ਹੈ।
ਹਾਂਜੀ
ਤੇ ਵੱਡੀ ਗੱਲ ਹੋਰ ਤੁਹਾਨੂੰ ਦੱਸ ਦਿੰਦਾ, ਬਾਈ ਦੇ ਰੇਟ ਇੰਨੇ ਕੁ ਜਾਇਜ਼ ਸੀ, ਜਿਹੜੇ ਅੱਜ ਕੱਲ੍ਹ ਟੌਪ ਦੇ ਆਏ ਨਹੀਂ ਕਹੁੰਦੇ ਵੀ ਸਾਡੇ ਵਰਗਾ ਤਾਂ ਕੋਈ ਟਰੈਕਟਰ ਹੀ ਨਹੀਂ ਵੇਚਦਾ, ਬੰਦੇ ਵੀ ਉਹ ਲੈ ਕੇ ਗਏ ਸੀ ਹਨਾ ਜੀ, ਹਨਾ।
ਹਾਂਜੀ ਹਾਂ, ਸਿਰੇ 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 ਦਾ ਸਿਰੇ ਦਾ।
ਹਾਂ ਬਈ ਗੱਲ ਇਹ ਹੈ, ਹਾਂ ਰੇਟ ਆਪਣੇ ਅੱਜ ਵੀ ਜਾਇਜ਼ ਹੀ ਹੋਣਗੇ, ਵੀ ਵਪਾਰੀ ਅੱਗੇ ਲਿਜਾ ਕੇ ਵੇਚਦੇ ਉਹਨੂੰ ਵੀ ਨਫਾ ਦੇ ਜੇ, ਜੇ ਸਿੱਧਾ ਕਿਸਾਨ ਭਰਾ ਗਿਆ ਉਹ ਤਾਂ ਵੈਸੇ ਹੀ ਖੁਸ਼ ਹੋ ਜੇ, ਉਹ ਤਾਂ ਜੇ ਚਾਰ ਪੰਜ ਸਾਲ ਰੱਖ ਕੇ ਵੀ ਫੇਰ ਲੱਖ ਰੁਪਏ ਨਫਾ ਲੈ ਲੇ ਤਾਂ ਵੀ ਨਫਾ ਮਿਲ ਜੇ।
ਹਾਂਜੀ, ਵਧੀਆ ਨਰਮ ਬੰਦੇ ਤੀ ਵਧੀਆ ਜੀ। ਹਾਂ, ਜੈ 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 ਦੇਵਾਂਗੇ ਜੀ। ਬਸ ਆਈਂ ਹੁੰਦਾ ਜੀ ਆਪਾਂ ਉਹ ਹਾਂ ਵੇਚ ਦੂ ਤਾਂ ਵੀ ਹਾਂ, ਬਿਲ ਬਿਲਕੁਲ ਮਿਲ ਮਿਲ ਜੂ ਜੀ, ਮਿਲ ਜੂ ਜੀ।
ਠੀਕ ਹੈ ਨਾ ਜੀ। ਆਪਾਂ ਤਿੰਨ ਟਰੈਕਟਰ ਨੇ ਆਪਣੇ ਲਵੇ, ਸ਼ੁਰੂਆਤ ਆਪਾਂ ਕਿਹੜੇ ਤੋਂ ਕਰੀਏ?
ਹਾਂਜੀ ਹਾਂਜੀ। ਕਿਤੋਂ ਮਰਜ਼ੀ ਤੋਂ ਕਰ ਲਓ ਜੀ।
ਇਹ ਤੋਂ ਕਰ ਲਈਏ।
ਹਾਂਜੀ, ਤੋਂ।
ਲੈ ਧਰਮੇ ਆ ਜਾ, ਨਾਭੇ ਵਾਲਿਆਂ ਦਾ ਆ ਗਿਆ ਪ੍ਰੀਤ ਨਹੀਂ ਹੈ। ਗੱਲ ਇਹ ਹੈ ਜੇ ਨਾਭੇ ਵਾਲਿਆਂ ਦਾ ਪ੍ਰੀਤ ਲਿਆਂਦਾ ਆਪਾਂ, ਕਿੰਨਾ ਮਾਡਲ ਹੈ ਜੀ ਇਹ?
ਹਾਂਜੀ ਹਾਂਜੀ ਹਾਂਜੀ। ਇਹ ਤੇਈ ਮਾਡਲ ਹੈ ਜੀ।
ਦੋ ਹਜ਼ਾਰ ਤੇਈ ਮਾਡਲ ਹੈ।
ਹਾਂਜੀ ਹਾਂਜੀ। ਇਹ ਟਰਬੋ ਲੱਗੀ ਹੋਈ ਜੀ ਇਹਦੇ, ਦੋ ਹਜ਼ਾਰ ਤੇਈ ਮਾਡਲ ਹੈ ਜੀ।
ਹਾਂ, ਓਕੇ।
ਤੇ ਫਸਟ ਪਾਰਟੀ ਦਾ ਲਿੱਤਾ ਜੀ।
ਅੱਛਾ, ਫਸਟ ਪਾਰਟੀ ਹੈ, ਨਗਦ ਕੈਸ਼।
ਹਾਂ, ਨਗਦ ਕੈਸ਼ ਦਾ ਜੀ।
ਇਹਦਾ ਨੰਬਰ ਹੈਗਾ ਪੀ ਬੀ ਅਠਾਈ, ਮਲੇਰਕੋਟਲੇ ਦਾ ਨੰਬਰ ਹੈ ਜੀ।
ਮਲੇਰਕੋਟਲਾ ਨੰਬਰ ਸਾਰਾ ਹੀ ਸਾਰਾ, ਕਿਤੇ ਕਲਮ ਤੱਕ ਵੀ ਨਹੀਂ, ਕਿਤੇ ਕਲੱਚ ਵੀ ਨਹੀਂ ਖੁੱਲਿਆ ਜੀ ਇਹਦਾ।
ਕੰਡੀਸ਼ਨ ਤੇ ਸਾਰਾ ਓਰੀਜਨਲ ਹੈ? ਤੇਈ ਮਾਡਲ ਹੈ। ਚੱਲ ਕਿੰਨਾ ਕੁ ਗਿਆ ਹੁਣ ਤੱਕ?
ਚੱਲ ਮੈਂ ਦੇਖਿਆ ਨਹੀਂ ਜੀ ਅੰਦਾਜ਼ਾ।
ਦੇਖਿਓ, ਕਰਿਓ ਚੈੱਕ ਕਿੰਨਾ ਕੁ ਚੱਲਿਆ ਹੋਇਆ।
ਆ ਦੇਖੀ ਤਾਂ ਸੋਲਾਂ ਸੌ ਘੰਟਾ ਚੱਲੇ।
ਸੋਲਾਂ ਸੌ ਘੰਟਾ, ਪੰਦਰਾਂ ਸੌ।
ਪੰਦਰਾਂ ਸੌ।
ਫਿਰ ਤਾਂ ਚਾਰੇ ਟਾਇਰ ਵੀ ਇਹਦੇ ਨਾਲ ਦੇ ਹੋਣਗੇ ਜੀ?
ਨਾਲ ਦੇ ਨਾਲ ਦੇ ਸਰ।
ਧਰਮੇ ਚਾਰੇ ਟਾਇਰ ਨਾਲ ਦੇ ਨੇ ਤੇ ਸੋਲਾਂ ਦੇ ਟਾਇਰਾਂ ਚ ਨਾ ਜੀ?
ਸੋਲਾਂ ਟਾਇਰਾਂ 'ਚ।
ਇਹਦੇ ਆਹ ਵੇਟ ਤਾਂ ਆਉਂਦੇ ਨਹੀਂ ਕੰਪਨੀ ਵੱਲੋਂ?
ਇਹ ਲਵਾਏ ਤੀ ਮੁੰਡਾ ਸੌਂਕੀ ਤੀ ਆ, ਸਾਰਾ ਸਿਸਟਮ ਸਿਸਟਮ ਵੇਟ ਬੂਟ ਸਾਰਾ ਕੁਝ ਲਵਾਇਆ ਤੀ ਜਿਹਨੇ।
ਅੱਛਾ ਧਰਮੇ ਪੂਰੇ ਹੈਵੀ ਚ ਵੇਟ ਲੱਗੇ ਹੋਏ ਨੇ, ਘੈਂਟ ਸੱਜਣ ਦੇ ਲਵਾਏ ਹੋਏ ਆ।
ਹਾਂਜੀ ਹਾਂਜੀ। ਡਬਲ ਡਿਸਟ੍ਰੀਬਿਊਟਰ ਹੈ ਜੀ।
ਅੱਛਾ, ਡਬਲ ਡਿਸਟ੍ਰੀਬਿਊਟਰ ਆ ਗਿਆ।
ਹਾਂਜੀ ਹਾਂਜੀ।
ਤੇ ਪੈਡਲ ਵੀ ਇਹਦੇ ਅਲੱਗ ਲਗਾਏ ਹੋਏ ਨੇ ਬ੍ਰੇਕ ਰੇਸ ਵਾਲੇ।
ਹਾਂਜੀ, ਇਹ ਹਾਂ ਸਰ, ਹਾਂਜੀ ਹਾਂਜੀ।
ਪੈਰਦਾਨ ਕਰਵਾਈ ਚੈੱਕ। ਹੂੰ ਕੰਡੀਸ਼ਨ ਦਾ ਵੀ ਸਾਰਾ ਘੈਂਟ ਹੈ।
ਓਕੇ ਜੀ।
ਨੰਬਰ ਵੀ ਇਹ ਪਾਰਟੀ ਫਸਟ ਹੈ ਜੀ ਆ ਕਰਾਈ।
ਪਹਿਲੀ ਪਹਿਲੀ ਪਾਰਟੀ ਪਿੰਡ ਬਾਠਾ ਤੋਂ ਲੈਤਾ ਜੀ।
ਡੈਕ ਡੁੱਕ ਸਾਰਾ ਲੱਗਿਆ ਹੋਇਆ, ਬਾਠਾ ਪਿੰਡ ਤੋਂ ਲੈਤਾ ਹੈ ਜੀ।
ਸਾਰਾ ਸਾ ਹਾਂਜੀ ਹਾਂਜੀ, ਸਾਰਾ ਪਿੰਡ।
ਸਰ ਮੈਂ ਲਿੰਕਾ ਕਰਾ ਚੈੱਕ। ਪੰਦਰਾਂ ਸੌ ਘੰਟੇ ਚੱਲਿਆ, ਵੈਸੇ ਟਰੈਕਟਰ ਜਮੀ ਨਵਾਂ ਪਿਆ।
ਜਮੀ ਕੋਰਾ ਜੀ ਨਾ।
ਤੇ ਮੈਨੂੰ ਇਹ ਦੱਸਿਓ ਜੀ, ਇਹ ਇਹ ਟਰੈਕਟਰ ਦੇ ਉੱਪਰ ਤੁਸੀਂ ਲੋਨ ਕਰਵਾ ਦੋਗੇ ਜੇ ਕਿਸੇ ਸੱਜਣ ਨੇ ਕਰਵਾਉਣਾ ਹੋਇਆ, ਕਿ ਇੱਦਾਂ ਹੀ ਵੇਚਦੇ ਨੇ?
ਹਾਂਜੀ। ਕਰਵਾ ਕਰਵਾ ਦਾਂਗੇ ਜੀ, ਕਰਵਾ ਦਾਂਗੇ ਲੋਨ।
ਕਿੰਨੇ ਕੁ ਦਾ ਹੋ ਜਾਂਦਾ ਲੋਨ ਇਹਦੇ ਉੱਪਰ ਤੇਈ ਮਾਡਲ ਤੇ?
ਲੋਨ ਦੇ ਉੱਪਰ ਤਿੰਨ ਕੁ ਲੱਖ ਰੁਪਏ ਦੇ ਲਗਭਗ ਹੋਊਗਾ ਜੀ।
ਤਿੰਨ ਲੱਖ ਦਾ ਲੋਨ ਹੋ ਜਾਊਗਾ।
ਹਾਂਜੀ ਹਾਂਜੀ।
ਇਹਦੀ ਆਪਾਂ ਡਿਮਾਂਡ ਕੀ ਰੱਖੀ ਆ?
ਇਹ ਡਿਮਾਂਡ ਆਪਾਂ ਸਵਾ ਚਾਰ ਲੱਖ ਰੁਪਏ ਜੀ।
ਸਵਾ ਚਾਰ ਲੱਖ। ਗੱਲ ਇਹ ਹੈ ਵੀ ਥੋੜੇ ਦਿਨਾਂ ਤੱਕ ਦੀਵਾਲੀ ਆ, ਆਪਣੇ ਜੱਟ ਜ਼ਿਮੀਂਦਾਰਾਂ ਨੂੰ ਤਾਂ ਇਹ ਹੁੰਦਾ ਵੀ ਆਪਾਂ ਦੀਵਾਲੀ ਤੋਂ ਪਹਿਲਾਂ ਪਹਿਲਾਂ ਟਰੈਕਟਰ ਲਿਆਵਾਂਗੇ।
ਹਾਂਜੀ ਹਾਂਜੀ। ਦੀਵਾਲੀ ਦਾ ਬੰਪਰ ਦੇ ਛੋੜ ਕਰ ਦਾਂਗੇ ਜੀ।
ਹਾਂ, ਕਿੰਨੀ ਕੁ ਛੋਟ ਕਰਾਂਗੇ ਦੀਵਾਲੀ ਕਰਕੇ?
ਪੰਜ ਹਜ਼ਾਰ ਪੰਜ ਹਜ਼ਾਰ ਰੁਪਇਆ ਛੋੜ ਕਰ ਦਾਂਗੇ।
ਪੰਜ ਹਜ਼ਾਰ ਥੋੜਾ ਜਿਹਾ ਹੋਰ ਕਰ ਦਿਓ, ਮੇਰੇ ਕਹੇ ਤੋਂ ਹੋਰ ਕਰ ਦਿਓ, ਪੰਜ ਹਜ਼ਾਰ ਹੋਰ ਚੱਕ ਦਿਓ, ਚਲੋ ਦਸ ਕਰ ਦਿਓ।
ਹਾਂਜੀ ਹਾਂਜੀ। ਤੁਸੀਂ ਕਿਵੇਂ ਮਰਜ਼ੀ ਕਰ ਲਓ। ਚੱਲ ਦਸ ਕਰ ਦਿਓ, ਦਸ ਕਰ ਦਿਓ ਜੀ।
ਹੈਂ, ਕਿੰਨੇ ਦਾ ਰਹਿ ਗਿਆ?
ਚਾਰ ਪੰਦਰਾਂ ਦਾ ਜੀ।
ਚਾਰ ਲੱਖ ਪੰਦਰਾਂ ਹਜ਼ਾਰ ਦਾ ਰਹਿ ਗਿਆ।
ਹਾਂਜੀ।
ਲੈ ਫਿਰ ਤਾਂ ਠੀਕ ਹੈ, ਹਨਾ। ਲੈ ਮਿੱਤਰੋ, ਚਾਰ ਲੱਖ ਤੇ ਪੰਦਰਾਂ ਹਜ਼ਾਰ ਦਾ ਟਰੈਕਟਰ ਬਣੂ, ਦੋ ਹਜ਼ਾਰ ਤੇਈ ਮਾਡਲ, ਹਨਾ। ਤੇ ਜੇ ਕਿਸੇ ਸੱਜਣ ਨੇ ਖਰੀਦਣਾ, ਪਿੰਡ ਇਹ ਸੇਖਾ ਆਪਣਾ ਕਿੱਥੇ ਜੇ ਪੈ ਗਿਆ ਜੀ, ਐਂ ਦੱਸਿਓ।
ਸੇਖਾ ਬਰਨਾਲੇ ਤੋਂ ਛੇ ਸੱਤ ਕਿਲੋਮੀਟਰ ਇੱਧਰ ਨੂੰ ਜੀ, ਧੂਰੀ ਤੋਂ ਬਾਈ ਕਿਲੋਮੀਟਰ ਹੈ ਜੀ ਉਰੋਂ।
ਹਾਂਜੀ, ਧੂਰੀ ਤੋਂ ਬਾਈ ਕਿਲੋਮੀਟਰ।
ਹਾਂਜੀ ਹਾਂਜੀ।
ਇਹ ਜਿਹੜਾ ਬਰਨਾਲੇ ਤੋਂ ਧੂਰੀ ਨੂੰ ਰੋਡ ਜਾਂਦਾ ਉਹਦੇ ਉੱਪਰ ਆ ਗਿਆ, ਉਹਦੇ ਉੱਪਰ ਆ ਗਿਆ।
ਉਹਦੇ ਉੱਪਰ ਹੈ ਪਿੰਡ, ਪਹਿਲਾ ਪਿੰਡ।
ਪਹਿਲਾ ਪਿੰਡ ਹੈ ਜਦੋਂ ਬਰਨਾਲੇ ਤੋਂ ਆਉਣੇ ਆ।
ਹਾਂਜੀ ਹਾਂਜੀ।
ਤੇ ਜਿਹੜਾ ਆਹ ਖੜਾ ਜੀ ਸਵਰਾਜ,
ਇਹ ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ।
ਅੱਛਾ ਇਹ ਪੰਦਰਾਂ ਮਾਡਲ ਹੈ।
ਹਾਂਜੀ ਹਾਂਜੀ।
ਕੰਡੀਸ਼ਨ ਇਹਦੀ ਵੀ ਸਾਰੀ ਓਰੀਜਨਲ ਹੈ।
ਇਹ ਵੀ ਓਕੇ ਜੀ। ਹਾਂਜੀ, ਇਹ ਮੇਰੇ ਪਿੰਡ ਦੇ ਵਿੱਚ ਨਵਾਂ ਹੈ ਜੀ।
ਅਸੀਂ ਇੱਥੇ ਸੇਖੇ 'ਚ ਪਿੰਡ 'ਚ ਨਾਮ ਹੈ ਜਾਂ ਨਾਮਾ ਵੀ ਇੱਥੇ ਨਿਕਲਿਆ ਹੋਇਆ,
ਹਾਂਜੀ ਹਾਂਜੀ। ਪਿੰਡ ਨਾ ਨਵਾਂ ਨਿਕਲ, ਨਵਾਂ ਤਾਂ ਬਾਹਰ ਨਿਕਲਦੀ, ਉਹ ਉਹ ਬਾਈ ਨੇ ਨੌ ਕਰਵਾ ਲਿਆ ਤੀ ਜੀ।
ਜਾਣੀ ਕਿ ਸੈਕੰਡ ਓਨਰ ਹੈ, ਚੱਲਦਾ ਲਿਆ ਸੀ ਬਾਈ ਉਹਨਾਂ ਨੇ, ਨਾਮ ਕਰਵਾਇਆ ਹੋਇਆ।
ਹਾਂਜੀ ਹਾਂਜੀ। ਚੱਲਦਾ ਲੈ ਤੀ। ਹਾਂਜੀ।
ਓਕੇ, ਇਹ ਕਿੰਨਾ ਕੁ ਚੱਲ ਗਿਆ ਹੋਊਗਾ?
ਇਹਦਾ ਵੀ ਨਹੀਂ ਮੈਂ ਤਾਂ ਦੇਖਿਆ ਜੀ, ਇਹ ਦੇਖਦੇ ਨਹੀਂ ਮੀਟਰ ਮੂਟਰ ਦੇਖ ਲਓ ਤਾਂ ਮੈਂ ਨਾ ਨਹੀਂ, ਅਸੀਂ ਤਾਂ ਘੱਟ ਕਰਦੇ ਜੀ।
ਅੱਛਾ, ਮੀਟਰ ਕਰਿਆ ਨਹੀਂ ਚੈੱਕ ਸਰ? ਮੈਂ ਦੇਖੀ ਕਿੰਨਾ ਕੁ ਚੱਲਿਆ ਹੋਇਆ।
ਹਾਂ ਤਾਂ ਹੁੰਦਾ ਜੀ, ਚੀਜ਼ ਚੰਗੀ ਆ ਬਸ ਲੈ ਲਓ।
ਹਾਂਜੀ, ਤੇਈ ਸੌ ਉਨਤਾਲੀ।
ਹਾਂਜੀ, ਤੇਈ ਸੰਤਾਲੀ ਘੰਟੇ ਚੱਲੇ ਇਹ।
ਓਕੇ, ਬਾਕੀ ਤੁਹਾਡੇ ਤਾਂ ਸਾਹਮਣੇ ਚੱਲਦਾ। ਕਿੰਨੀ ਕੁ ਕਿੰਨੀ ਕੁ ਖੇਤੀ ਕਰਦੇ ਨੇ ਤੁਹਾਡੇ ਪਿੰਡ ਵਾਲੇ ਇਹਦੇ ਨਾਲ?
ਹਾਂ, ਇਹ ਕੋਰਾ ਟਰੈਕਟਰ ਹੈ ਜੀ ਪੂਰਾ ਇਹ। ਇਹ ਤਾਂ ਸਾਰੀ ਅੱਠ ਨੌ ਕਿੱਲੇ ਖੇਤੀ ਹੈ ਜੀ। ਹਾਂਜੀ ਹਾਂਜੀ ਹਾਂਜੀ।
ਅੱਛਾ, ਬਸ ਠੀਕ ਆ ਫਿਰ ਤਾਂ। ਫਿਰ ਤਾਂ ਚਾਰੇ ਟਾਇਰ ਵੀ ਇਹਦੇ ਨਾਲ ਦੇ ਨੇ।
ਚਾਰੇ ਟਾਇਰ ਨਾਲ ਦੇ ਨੇ ਜੀ, ਚੰਗਾ ਟਰੈਕਟਰ ਹੈ ਜੀ, ਸੋਹਣਾ।
ਹੂੰ ਸਰ ਮੈਂ ਰਿਮਾਂ ਦਾ ਕਰਵਾਈ ਚੈੱਕ, ਮਗਰਾਡਾਂ ਦਾ ਕਰਵਾ,
ਡਬਲ ਡਿਸਟ੍ਰੀਬਿਊਟਰ ਹੈ, ਡਬਲ ਹੀ ਹੈ ਜੀ।
ਤੇ ਛਤਰੀ ਵਗੈਰਾ ਡੈਕ ਇਹਦੇ ਵੀ ਲੱਗਿਆ ਹੋਇਆ।
ਪਾਵਰ ਸਟੀਅਰਿੰਗ ਸਾਰਾ ਕੁਛ ਸਾਰਾ ਕੁਝ ਨਾਲ ਹੈ, ਜੋ ਕੁਛ ਹੈਗਾ ਨਾਲ ਹੈ ਜੀ।
ਮਾਡਲ ਦੱਸਿਆ ਪੰਦਰਾਂ, ਨੰਬਰ ਇਹਦਾ ਪੰਜਾਬ ਹੈ, ਪਾਰਟੀ ਸੈਕੰਡ ਹੈ।
ਨੰਬਰ ਪੰਜਾਬ।
ਧਰਮੇ ਸਟਿਕ ਸਟੀਕਰ ਸਟੂਕਰ ਇਹਦੇ ਵੀ ਵਾਲੇ ਨਾਲ ਦੇ ਨੇ।
ਹਾਂਜੀ, ਪਾਰਟੀ ਸੈਕਿੰਡ ਹੈ, ਸਭ ਕੁਝ ਮਿਲੂਗਾ ਜੀ ਨਾਲ ਦੇ ਨਾਲ ਦੇ ਸਭ ਕੁਝ।
ਨਾਲ ਕੀ ਕੁਝ ਮਿਲੂਗਾ ਜੀ ਇਹਦੇ?
ਅੱਜ ਮੈਂ ਖੜਾ ਹੀ ਕੋਈ ਲਾਉਣਾ ਨਹੀਂ ਹੈਗਾ ਜੀ।
ਅੱਛਾ, ਮਤਲਬ ਜਿਹੜੀ ਸੈਂਸਰੀ ਲੱਗੀ ਹੋਈ ਆ।
ਹਾਂਜੀ ਹਾਂਜੀ ਹਾਂਜੀ।
ਓਕੇ,
ਹਾਂਜੀ
ਟਾਇਰਾਂ ਦੀ ਕੰਡੀਸ਼ਨ ਵੀ ਘੈਂਟ ਪਈ ਆ, ਹਨਾ।
ਹਾਂਜੀ ਹਾਂਜੀ ਹਾਂਜੀ।
ਧਰਮੇ ਲਿੰਕਾਂ ਦਾ ਕਰਵਾਤਾ ਚੈੱਕ ਆਈ ਕਰਾਂ।
ਆ ਸਾਰੇ ਡਬਲ ਵਾਇਰ ਦਿਖਾ, ਸਾਰਾ ਟਿਊਬਾਂ ਟਾਬਾਂ ਦਾ ਕਰਵਾ ਚੈੱਕ। ਪੀ ਬੀ ਛਿਆਲੀ ਤਰਨ ਤਾਰਨ ਦਾ ਨੰਬਰ ਹੈ ਇਹਦਾ।
ਹਾਂਜੀ ਹਾਂਜੀ।
ਇਹਦੀ ਕੀ ਡਿਮਾਂਡ ਰੱਖੀ ਹੈ ਜੀ ਆਪਾਂ ਨੇ?
ਇਹਦੇ ਰੱਖਿਆ ਪੰਜ ਲੱਖ ਤੀਹ ਹਜ਼ਾਰ ਰੁਪਏ।
ਪੰਜ ਲੱਖ ਤੇ ਤੀਹ ਹਜ਼ਾਰ ਰੁਪਿਆ।
ਹਾਂਜੀ ਹਾਂਜੀ।
ਕਿੰਨੇ ਕੁ ਦਾ ਬਣੂ ਮੌਕੇ ਤੇ ਇਹ? ਜੈਸ ਨੋ ਵਾਲਾ ਰੇਟ ਇਹਦਾ?
ਇਹ ਵੀਹ ਤੋਂ ਘੱਟ ਨਹੀਂ ਦੇਣਾ ਜੀ।
ਪੰਜ ਲੱਖ ਵੀਹ ਹਜ਼ਾਰ ਤੋਂ।
ਹਾਂਜੀ ਹਾਂਜੀ।
ਓਕੇ, ਪੰਜ ਕੁ ਤਾਂ ਚੱਕਦੀ ਉੱਪਰਲਾ।
ਨਾ ਨਾ ਜੀ।
ਚੱਲ ਕੋਈ ਗੱਲ ਨਹੀਂ, ਰੇਟ ਵੈਸੇ ਜਾਇਜ਼ ਹੈ।
ਹਾਂਜੀ, ਰੇਟ ਜਾਇਜ਼। ਇਹ ਟਰੈਕਟਰ ਕੋਰਾ ਜੀ ਇਹ ਵੀ, ਜਮੀ ਨਵਾਂ ਟਰੈਕਟਰ, ਬੋਲਾ ਘੱਟ ਚੱਲਿਆ ਬਈ।
ਪੰਦਰਾਂ ਮਾਡਲ ਹੈ। ਹੂੰ ਟਰੈਕਟਰ ਧਰਮੇ ਗੱਲ ਇਹ ਹੈ, ਹਾਲੇ ਤੱਕ ਸੈਲਫ ਦੇ ਉੱਪਰ ਵੀ ਸਟicker ਨਾਲ ਦੇ ਖੜੇ ਨੇ।
ਸਟਿੱਕਰ ਹਾਂ ਜੀ, ਸਭ ਕੁਝ ਨਾਲ ਦਾ ਜੀ।
ਮੈਂ ਇੱਧਰ ਧਿਆਨ ਮਾਰਿਆ, ਆ ਦੇਖੀ, ਆ ਕਰਵਾਈ ਲੈ, ਆ ਸਾਰੇ ਸਟicker ਵਗੈਰਾ ਨਾ ਜਿੰਨੇ ਮਾਰ ਕੇ ਆ ਪੈਰਦਾਨ ਚੈੱਕ ਕਰਵਾ ਲੈ, ਪੈਡਲ ਪੂਡਲ ਚੈੱਕ ਕਰਵਾ। ਟਰੈਕਟਰ ਜਮਾਂ ਹੀ ਨਵਾਂ, ਸੀਟ ਤੋਂ ਹਾਲੇ ਤੱਕ ਜਿਵੇਂ ਕਿ ਕਵਰ ਵੀ ਨਹੀਂ ਬੰਦਿਆਂ ਨੇ ਫਟਣ ਦਿੱਤਾ।
ਨਾ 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 ਜੀ।
ਆਹ ਲੈ ਪੰਪ ਦੇ ਉੱਪਰ ਆ ਕਰਵਾ ਦੇ, ਸਟicker ਹਾਲੇ ਤੱਕ ਨਾਲ ਦੇ ਖੜੇ ਆ। ਨਹੀਂ ਤਾਂ ਬਹੁਤ ਜੇ ਸਾਂਭਣਾ ਹੁੰਦੀ ਤਾਂ ਬਹੁਤ ਚਿਰ ਦੇ ਝੜ ਝੁੜ ਜਾਂਦੇ ਆ, ਹਨਾ।
ਬਹੁਤ ਝੜ ਝੜ ਜਾਂਦੇ, ਝੜ ਧੋਣ ਵਾਲੀ ਝਾੜ ਦਿੰਦੇ ਨੇ, ਬਾਲੇ ਵੀ ਧੋਤਾ ਵਾ।
ਹਾਂ, ਤੇ ਜਿਹੜਾ ਆਹ ਟਰੈਕਟਰ ਖੜਾ ਜੀ ਸੱਠ ਡੀ I।
ਇਹ ਦੋ ਹਜ਼ਾਰ ਨੌ ਮਾਡਲ ਹੈ ਜੀ, ਥ੍ਰੀ ਸਪੀਡ ਹੋਇਆ ਪਿਆ ਜੀ।
ਹੂੰ ਅੱਛਾ, ਥ੍ਰੀ ਸਪੀਡ ਹੋਇਆ ਹੋਇਆ, ਟੈਂਕੀ ਵਾਲਾ ਬੰਪਰ ਲੱਗਿਆ ਹੋਇਆ ਇਹਦੇ, ਹਨਾ।
ਹਾਂਜੀ ਹਾਂਜੀ। ਟੈਂਕੀ ਵਾਲਾ ਟੈਂਕੀ ਟੂੰਕੀ ਸਿਸਟਮ ਸਾਰਾ ਸਿਸਟਮ ਨਾਲ ਹੈ ਜੀ।
ਓਕੇ,
ਤੇ ਸਾਰਾ ਜਿਹੜਾ ਕੰਮ ਹੋਇਆ ਲਿਫਟ ਦਾ, ਡਬਲ ਡਬਲ ਪੰਪ ਜਿਹੜਾ ਹੁਣੀ ਲਵਾਈ ਹੈ, ਪੰਜ ਛੇ ਦਿਨ ਹੋਏ ਨੇ।
ਅੱਛਾ,
ਹਾਂ ਜੀ, ਇਹ ਤਾਂ ਸਾਡਾ ਵਾਹੀ ਤੇ ਘਰ ਰੱਖਿਆ ਹੋਇਆ ਜੀ।
ਅਸੀਂ ਆਪਣੀ ਬਾਹੀ ਤੇ ਚੱਲ ਰਿਹਾ।
ਹਾਂ ਜੀ, ਇਹ ਤਾਂ ਵਾਹੀ ਤੇ। ਹਾਂ ਜੀ, ਆਹ ਦੇਖੋ ਡਬਲ ਦੋਨੇ ਪੰਪ ਹੁਣ ਲਵਾਏ ਨੇ ਜੀ, ਸਾਰੇ ਦੇ ਨਾਲ ਬਿੱਲ ਦੇਵਾਂਗੇ।
ਹੂੰ ਓਕੇ,
ਚੌਕੜਾ ਨਵਾਂ ਜੋ ਸਿਸਟਮ ਹੈ, ਡਬਲ ਡਿਸਟ੍ਰੀਬਿਊਟਰ ਹੈ, ਥ੍ਰੀ ਸਪੀਡ ਹੋਇਆ ਜੀ।
ਥ੍ਰੀ ਸਪੀਡ ਹੋਇਆ, ਯਾਨੀ ਕਿ ਟੌਪ ਮਾਡਲ ਬਣਾਤਾ।
ਹਾਂਜੀ, ਟੌਪ ਹੈ, ਟੌਪ ਹੈ, ਡਬਲ ਡਿਸਟ੍ਰੀਬਿਊਟਰ ਹੈ ਜੀ, ਥ੍ਰੀ ਸਪੀਡ ਹੈ, ਸਿਸਟਮ ਤੁਹਾਨੂੰ ਨਹੀਂ ਲੱਗੇ।
ਹੂੰ ਇਹਦਾ ਨੰਬਰ ਕਿੱਥੋਂ ਦਾ ਹੋਊਗਾ?
ਇਹ ਪੰਜਾਬ ਜੀ।
ਪੰਜਾਬ ਨੰਬਰ, ਡਬਲ ਸਿਲੰਡਰ ਨਾਲ ਪਾਵਰ ਹੈ ਨਾ ਇਹ।
ਹਾਂਜੀ ਹਾਂ ਹਾਂਜੀ, ਇਹਦਾ ਬਰਨਾਲੇ ਦਾ ਨੰਬਰ ਹੈ ਜੀ। ਆਹ ਸੰਗਰੂਰ ਦਾ, ਸੰਗਰੂਰ ਦਾ, ਸੰਗਰੂਰ ਦਾ ਪੀ ਬੀ ਤੇਰਾਂ ਜੀ।
ਓਕੇ, ਬਰਨਾਲੇ ਦਾ ਨੰਬਰ ਹੈ, ਸੰਗਰੂਰ ਦਾ ਤੇਰਾਂ। ਤੇ ਇਹ ਇਹਦੀ ਕੀ ਡਿਮਾਂਡ ਰੱਖੀ ਆਪਾਂ ਨੇ?
ਇਹ ਦੇਵਾਂਗੇ ਹਾਂ ਜਾਂ ਨਾ ਚਾਰ ਲੱਖ ਦਸ ਹਜ਼ਾਰ ਦਾ ਜੀ।
ਚਾਰ ਲੱਖ ਤੇ ਦਸ ਹਜ਼ਾਰ ਦਾ।
ਹਾਂਜੀ ਹਾਂਜੀ।
ਓਕੇ, ਦਸ ਹਜ਼ਾਰ ਤੋਂ ਉੱਪਰਲਾ ਚੱਕੀ ਦੋ, ਪੂਰਾ ਚਾਰ ਰੱਖ ਲਿਓ, ਠੀਕ ਹੈ ਨਾ।
ਚਲੋ ਠੀਕ ਹੈ ਜੀ।
ਤੇ ਲੈ ਮਿੱਤਰੋ ਆਜੋ ਕਰਾਂ। ਹਾਂ,
ਇਹ ਇਹ ਜੀ, ਇਹ ਤਾਂ ਬੰਦਾ ਚਾਹੇ ਕੋਈ ਤਿੰਨ ਦਿਹਾੜੀਆਂ ਵਾਹ ਕੇ ਲੈ ਜੇ ਟਰੈਕਟਰ, ਸਾਨੂੰ ਇੰਨੀ ਮੰਨ ਇਹਦਾ ਘਰੇ ਹੈ, ਘਰੇ ਜੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਇਹ ਵੈਸੇ ਬਾਹੀ ਤੇ ਰੱਖਿਆ ਹੋਇਆ ਜੀ ਸਪੈਸ਼ਲ ਇਹ ਤਾਂ ਹੁਣੀ।
ਹੂੰ ਓਕੇ ਓਕੇ, ਚੱਲ ਹੁਣ ਦੇਖਦੇ ਕਿਹੜਾ ਭਾਗਾਂ ਵਾਲੇ ਦੇ ਨਾਲ ਖੇਤੀ ਕਰਦਾ ਜਾ ਕੇ, ਹੈਨਾ।
ਹਾਂਜੀ ਹਾਂਜੀ, ਇਹਦਾ
ਤੇ ਗੱਲ ਮਿੱਤਰੋ ਇਹ ਆ ਨਾ ਬਾਈ ਦਾ ਜਸਪਾਲ ਆ, ਪਿੰਡ ਸੇਖਾ। ਅਸੀਂ ਪਿਛਲੀ ਵੀਡੀਓ ਦੇ ਵਿੱਚ ਦੱਸਿਆ ਸੀ ਜੇ ਤੁਸੀਂ ਉਦਾਂ ਵੀ ਕੋਈ ਟਰੈਕਟਰ ਲੈਣਾ ਹੁੰਦਾ ਨਾ, ਇਹ ਤਾਂ ਵੀ ਬਾਈ ਟਰੈਕਟਰ ਦਵਾ ਦਿੰਦਾ। ਬਹੁਤ ਬਾਈ ਦੀ ਧਿਆਨ ਦੇ ਵਿੱਚ ਹੁੰਦੇ ਨੇ ਘਰਾਂ 'ਚ ਖੜੇ ਟਰੈਕਟਰ, ਹਨਾ ਵੀਰੇ, ਗੱਲ ਇਹੀ ਹੈ ਨਾ।
ਹਾਂ ਵੀ ਵਾਧੂ। ਹਾਂਜੀ ਹਾਂਜੀ, ਵਾਧੂ ਜੀ, ਵਾਧੂ ਜੀ।
ਤੇ ਜੇ ਕਿਸੇ ਸੱਜਣ ਨੇ ਵੇਚਣੇ ਹੁੰਦੇ ਆ ਤਾਂ ਵੀ ਬਾਈ ਨਾਲ ਸੰਪਰਕ ਕਰ ਲਿਓ, ਕਿਉਂਕਿ ਜੇ ਟਰੈਕਟਰ ਖਰੀਦਣ ਵਾਲੇ ਆਉਂਦੇ ਆ ਤੇ ਫਿਰ ਵੇਚਣ ਵਾਲਿਆਂ ਦਾ ਮਿਲਣਾ ਵੀ ਜ਼ਰੂਰੀ ਆ, ਹਨਾ ਜੀ।
ਉਹ ਵੀ ਜ਼ਰੂਰੀ ਹੈ। ਕਈ ਵਾਰ ਕੋਈ ਬੱਚੇ ਬਾਹਰ ਵਗ ਜਾਂਦੇ ਸੁੱਖਾਂ ਵਾਲਾ ਖੇਤੀ ਵਾਲਾ ਕਹਿੰਦੇ ਖੜੇ ਨੇ ਟਰੈਕਟਰ ਫਿਰ।
ਹਾਂ ਬਿਲਕੁਲ, ਉੱਦਾਂ ਫਿਰ ਖੜੇ ਲੋਹੇ ਦਾ ਤਾਂ ਤੁਹਾਨੂੰ ਪਤਾ ਹੀ ਆ ਵੀ ਕੀਮਤ ਘੱਟ ਜਾਂਦੀ ਹੈ, ਖਰਾਬ ਹੋਣ ਨਾਲੋਂ ਤਾਂ ਵੇਚਿਆ ਵਧੀਆ ਹੁੰਦਾ।
ਹਾਂ ਹਾਂ, ਉਹ ਤਾਂ ਹੁੰਦੇ ਚਲੋ ਡਿਮਾਂਡਾਂ ਹੁੰਦੀਆਂ ਨੇ।
ਤੇ ਆਪਣਾ ਨੰਬਰ ਦੱਸਿਓ ਜੀ ਕਿਹੜਾ ਚੱਲਦਾ?
ਹਾਂਜੀ। ਮੇਰਾ ਨੜਿਨਵੇਂ ਇੱਕ ਅੜਤਾਲੀ ਜੀ ਚਾਲੀ ਦੋ ਤੇਤੀ।
ਹੂੰ ਓਕੇ, ਨੜਿਨਵੇਂ ਇੱਕ ਅੜਤਾਲੀ ਚਾਲੀ ਦੋ ਸੌ ਤੇਤੀ।
ਹਾਂਜੀ ਹਾਂਜੀ। ਚਾਲੀ ਦੋ ਸੌ ਤੇਤੀ। ਇੱਕ ਹੈਗਾ ਅਠਾਨਵੇਂ ਜ਼ੀਰੋ ਬਿਆਲੀ ਸਤਵੰਜਾ ਤਿੰਨ ਸੌ, ਉਹ ਬੇਟੇ ਦਾ ਨੰਬਰ ਹੈ।
ਠੀਕ ਹੈ। ਹੂੰ ਸਤਵੰਜਾ ਤਿੰਨ ਸੌ। ਠੀਕ ਹੈ ਜੀ। ਤੇ ਲੈ ਮਿੱਤਰੋ ਕਰੋ ਸੰਪਰਕ, ਜੇ ਤੁਸੀਂ ਨੇ ਡੀ I ਸੱਠ ਲੈਣਾ ਦੋ ਹਜ਼ਾਰ ਨੌ ਮਾਡਲ, ਪੂਰੇ ਚਾਰ ਲੱਖ ਦਾ ਬਣ ਜੂ। ਜੇ ਅੱਠ ਸੌ ਪਚਵੰਜਾ ਪੰਦਰਾਂ ਮਾਡਲ ਲੈਣਾ, ਇਹ ਬਣੂਗਾ ਜੀ ਪੰਜ ਲੱਖ ਤੇ ਵੀਹ ਹਜ਼ਾਰ ਦਾ।
ਵੀਹ ਹਜ਼ਾਰ ਦਾ ਜੀ,
ਤੇ ਜਿਹੜਾ ਲੈਣਾ ਪ੍ਰੀਤ ਤੇਈ ਮਾਡਲ, ਇਹ ਬਣੂਗਾ ਚਾਰ ਲੱਖ ਤੇ ਪੰਦਰਾਂ ਹਜ਼ਾਰ ਦਾ।
ਪੰਦਰਾਂ ਹਜ਼ਾਰ ਦਾ। ਹਾਂਜੀ ਹਾਂਜੀ।
ਤਿੰਨੇ ਟਰੈਕਟਰ ਪਿੰਡ ਸੇਖੇ ਦੇ ਵਿੱਚ ਖੜੇ ਨੇ, ਨੰਬਰ ਬਾਈ ਦਾ ਕੈਪਸ਼ਨ ਦੇ ਵਿੱਚ ਆ। ਤਿੰਨਾਂ ਦੇ ਉੱਪਰ ਹੀ ਆਹ ਦੋਨਾਂ ਦੇ ਉੱਪਰ ਤਾਂ ਲੋਨ ਹੋ ਜੂ ਨਾ ਜੀ।
ਹਾਂਜੀ ਹਾਂਜੀ, ਹੋ
ਹਾਂ, ਉਹ ਨੀਵਾਂ ਮਾਡਲ ਹੈ, ਆਹ ਦੋਨਾਂ ਦੇ ਉੱਪਰ ਤਾਂ ਲੋਨ ਵੀ ਹੋ ਜੂ। ਕਰੋ ਸੰਪਰਕ ਕਰਾਂ।